ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਸੀਂ ਦੇਖ ਰਹੇ ਹੋ Apnikheti ਤੇ ਅੱਜ ਸਾਡੇ ਨਾਲ ਮੁੱਖ ਮਹਿਮਾਨ ਦੇ ਤੌਰ ਤੇ ਜੁੜੇ ਨੇ ਪਸ਼ੂ ਪਾਲਣ ਵਿਭਾਗ ਪੰਜਾਬ ਦੇ ਡਾਇਰੈਕਟਰ ਸਾਹਿਬਾਨ ਡਾਕਟਰ ਗੁਰਸ਼ਰਨਜੀਤ ਸਿੰਘ ਬੇਦੀ ਜੀ। ਸਰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ। ਮੇਰਾ ਨਾਮ ਡਾਕਟਰ ਗੁਰਸ਼ਰਨਜੀਤ ਸਿੰਘ ਬੇਦੀ, ਮੈਂ ਇਸ ਟਾਈਮ ਨਿਰਦੇਸ਼ਕ ਪਸ਼ੂ ਪਾਲਣ ਵਿਭਾਗ ਪੰਜਾਬ ਦੇ ਤੌਰ 'ਤੇ ਕੰਮ ਕਰ ਰਿਹਾ। ਸੋ ਸਰਕਾਰ ਨੇ ਜ਼ਿੰਮੇਵਾਰੀ ਦਿੱਤੀ ਹੈ ਵੀ ਜਿਹੜੀਆਂ ਜਿਹੜੀਆਂ ਸਰਕਾਰ ਦੀਆਂ ਨੀਤੀਆਂ ਨੇ ਪਸ਼ੂ ਪਾਲਕਾਂ ਦੀ ਭਲਾਈ ਦੇ ਲਈ, ਉਹਨਾਂ ਨੂੰ ਹਰ ਪਸ਼ੂ ਪਾਲਕ ਤੱਕ ਜਿਹੜਾ ਪਹੁੰਚਾਉਣਾ ਮੇਰਾ ਫਰਜ਼ ਹੈ ਔਰ ਡਿਊਟੀ ਹੈ। ਔਰ ਜਿਹੜੀਆਂ ਵੀ ਇਹ ਨੀਤੀਆਂ ਨੇ ਜਿਹੜੀਆਂ ਭਲਾਈ ਦੇ ਨਾਲ ਨਾਲ ਜੁੜੀਆਂ ਹੋਈਆਂ ਨੇ, ਜਾਂ ਅਸੀਂ ਵੱਧ ਤੋਂ ਵੱਧ ਜਿਹੜਾ ਵੀ ਕੰਮ ਪਸ਼ੂ ਪਾਲਕਾਂ ਦੀ ਭਲਾਈ ਲਈ ਕਰ ਸਕਦੇ ਹਾਂ, ਇਹਨਾਂ ਜੀਵਾਂ ਦੇ ਲਈ ਕਰ ਸਕਦੇ ਹਾਂ, ਪਸ਼ੂਆਂ ਦੇ ਲਈ ਕਰ ਸਕਦੇ ਹਾਂ, ਉਹ ਜਿਹੜੀਆਂ ਨੀਤੀਆਂ ਨੂੰ ਲਾਗੂ ਕਰਵਾਉਣਾ ਜਿਹੜਾ ਉਹ ਵੀ ਮੇਰੇ ਮੇਰਾ ਫਰਜ਼ ਹੈ।
ਸੋ ਸਰ, ਜਿਵੇਂ ਤੁਸੀਂ ਦੱਸਿਆ ਹੈਗਾ ਵੀ ਪਸ਼ੂ ਪਾਲਕਾਂ ਦਾ ਚੰਗਾ ਦੁੱਧ ਉਤਪਾਦਨ ਆਪਣੇ ਪਸ਼ੂਆਂ ਤੋਂ ਲੈਣ, ਉਹਦੇ ਲਈ ਨਸਲ ਦਾ ਕਿੰਨਾ ਕੁ ਯੋਗਦਾਨ ਹੁੰਦਾ ਹੈਗਾ? ਕਿਉਂਕਿ ਅੱਜ ਕੱਲ੍ਹ ਦੇਖਦੇ ਹਾਂ ਕਿ ਜਦੋਂ ਪਸ਼ੂ ਪਾਲਕ ਆਪਦੇ ਪਸ਼ੂ ਨੂੰ ਟੀਕਾ ਭਰਵਾਉਂਦਾ ਹੈਗਾ, ਸੋ ਇੱਕ ਚੰਗੀ ਨਸਲ ਤਿਆਰ ਕਰਨ ਦੇ ਵਿੱਚ ਟੀਕੇ ਦਾ ਕਿੰਨਾ ਯੋਗਦਾਨ ਹੈ ਤੇ ਕਿਹੜੇ ਟੀਕੇ ਦੀ ਵਰਤੋਂ ਉਹਨੂੰ ਕਰਨੀ ਚਾਹੀਦੀ ਹੈ?
ਬਹੁਤ ਹੀ ਸੋਹਣਾ ਪ੍ਰਸ਼ਨ ਹੈ ਜੀ। ਪਸ਼ੂ ਪਾਲਣ ਵਿਭਾਗ ਜਿਹੜਾ ਸਾਡਾ ਉਹ ਕੋਸ਼ਿਸ਼ ਕਰ ਰਿਹਾ ਹੈ ਵੀ ਜਿਹੜਾ ਨਸਲ ਸੁਧਾਰ ਹੈ ਉਹਦੇ ਵਿੱਚ ਵੱਧ ਤੋਂ ਵੱਧ ਕੰਮ ਕੀਤਾ ਜਾਵੇ। ਸੋ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਜੀ ਦੀ ਅਗਵਾਈ ਦੇ ਹੇਠ, ਸਾਡੇ ਕੈਬਨਿਟ ਮਿਨਿਸਟਰ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ ਦੇ ਦਿਸ਼ਾ ਨਿਰਦੇਸ਼ ਹੇਠ ਔਰ ਸ਼੍ਰੀ ਅਲੋਕ ਸ਼ੇਖਰ ਜੀ ਜਿਹੜੇ ਕਿ ਏ ਸੀ ਐਸ ਸਰ ਨੇ, ਇਹ ਕੋਸ਼ਿਸ਼ ਹੈ ਸਾਡੀ ਵੀ ਜਿਹੜਾ ਪਸ਼ੂਆਂ ਦੀ ਜਿੱਥੇ ਨਸਲ ਸੁਧਾਰ ਕਰਨੀ ਉੱਥੇ ਉਹਨਾਂ ਦੇ ਵਿੱਚ ਵੱਧ ਤੋਂ ਵੱਧ ਜਿਹੜਾ ਦੁੱਧ ਹੈ ਵਿਗਿਆਨਿਕ ਤਰੀਕੇ ਨਾਲ ਕਿਵੇਂ ਲੈਣਾ ਉਹਦੇ ਉੱਤੇ ਜ਼ੋਰ ਦਿੱਤਾ ਜਾਏ। ਸੋ ਜਿਹੜਾ ਟੀਕਾਕਰਨ ਦੀ ਤੁਸੀਂ ਗੱਲ ਕੀਤੀ ਹੈ, artificialinsemination ਦੀ ਗੱਲ ਕੀਤੀ ਹੈ, ਬਿਲਕੁਲ ਠੀਕ ਹੈ। ਜਿਹੜੇ ਟੀਕੇ ਪਸ਼ੂ ਪਾਲਣ ਵਿਭਾਗ ਦੇ ਵਿੱਚ ਤਿਆਰ ਕੀਤੇ ਜਾਂਦੇ ਹੈ ਉਹ ਉਹਨਾਂ ਦੀ ਯੀਲਡ ਦੇ ਹਿਸਾਬ ਨਾਲ ਤਿਆਰ ਕੀਤੇ ਜਾਂਦੇ ਹਨ ਵੀ ਪਰਟੀਕੂਲਰ ਜਿਹੜਾ ਸਪੋਜ਼ ਕਰੋ ਇੱਕ ਕੋਈ ਕਿਸਾਨ ਹੈ ਉਹ ਕਿੰਨੀ ਯੀਲਡ ਦੇ ਮਦਰ ਤੋਂ ਆਇਆ ਹੈ, ਸੋ ਉਹਦਾ ਸੀਮਨ ਜਿਹੜਾ ਵੱਧ ਤੋਂ ਵੱਧ ਜਿਹੜਾ ਉਹ ਯੂਜ਼ ਕੀਤਾ ਜਾਂਦਾ ਹੈ। ਸਾਡੇ ਦੋ ਸੀਮਨ ਸਟੇਸ਼ਨ ਨੇ ਜੀ ਸਾਡੇ, ਰੋਪੜ ਐਂਡ ਨਾਭਾ, ਔਰ ਫਿਰ semenbank ਹੈ ਪਟਿਆਲਾ ਵਿਖੇ ਜਿੱਥੇ ਸਾਡੇ ਸਟੋਰ ਕਰਕੇ ਸਾਰੇ ਪੰਜਾਬ ਦੇ ਵਿੱਚ ਪਹੁੰਚਾਏ ਜਾਂਦੇ ਹੈ। ਸੋ ਜਦੋਂ ਵੀ ਟੀਕਾ ਲਗਵਾਉਣਾ ਹੈ ਇਹ ਜ਼ਰੂਰ ਉਹਦੇ ਵਿੱਚ ਨੋਟ ਕਰਨਾ, ਆਪਾਂ ਇਹ ਨਾ ਸੋਚੀਏ ਵੀ ਸਿਰਫ ਪਸ਼ੂ ਗੱਭਣ ਹੀ ਹੋਣਾ ਚਾਹੀਦਾ। ਚੰਗੀ ਨਸਲ ਦਾ ਟੀਕਾ ਜਦੋਂ ਲਗਾਵਾਂਗੇ ਦੁੱਧ ਦੀ ਉਹਦੀ ਯੀਲਡ ਵਧੇਗੀ ਅੱਗੇ, ਤਾਂ ਹੀ ਅੱਗੇ ਜਿਹੜਾ ਇਹ ਗਰੋਥ ਕਰੇਗੀ ਅਤੇ ਤਾਂ ਹੀ ਜਿਹੜੀ ਅਸੀਂ ਕਹਿੰਦੇ ਵੀ ਵੱਧ ਤੋਂ ਵੱਧ ਜਿਹੜਾ ਉਹਦਾ ਦੁੱਧ ਦੀ ਪ੍ਰੋਡਕਸ਼ਨ ਹੋਏਗੀ।
ਦੁੱਧ ਉਤਪਾਦਨ ਜੀ।
ਸੋ ਇਸ ਕਰਕੇ ਜਿਹੜਾ ਟੀਕੇ ਦਾ ਬਹੁਤ ਜ਼ਿਆਦਾ ਯੋਗਦਾਨ ਹੈ। ਇਸ ਦੇ ਨਾਲ ਮੈਂ ਇੱਕ ਹੋਰ ਵੀ ਗੱਲ ਦੱਸਾਂਗਾ ਵੀ ਇਹ ਨਾ ਸੋਚੋ ਟੀਕਾ ਲਗਵਾ ਲਿਆ ਗੱਭਣ ਹੋ ਗਈ ਗੱਲ ਖਤਮ, ਨੋ।
ਹੂੰ
ਟੀਕਾ ਲਗਵਾਉਣਾ ਹੈ, ਉਹ ਕਿਹੜੇ ਤਰੀਕੇ ਨਾਲ ਲੱਗਾ, ਉਹਦੀ ਟਰਾਂਸਪੋਰਟੇਸ਼ਨ ਕਿਵੇਂ ਹੋਈ ਹੈ, ਉਹਦੀ ਕੋਲਡ ਚੇਨ ਮੇਨਟੇਨ ਹੈ ਕਿ ਨਹੀਂ। ਸੋ ਜਿਹੜੇ ਆਥੋਰਾਈਜ਼ਡ ਪਰਸਨਸ ਨੇ ਤੁਸੀਂ ਉਹਨਾਂ ਦੇ ਕੋਲੋਂ ਹੀ ਟੀਕਾ ਲਗਵਾਓ, ਉਹ ਇਹਨਾਂ ਸਾਰੀਆਂ ਚੀਜ਼ਾਂ ਦਾ ਧਿਆਨ ਰੱਖ ਸਕਦੇ ਆ।
ਧਿਆਨ ਰੱਖਣਾ ਜੀ।
ਸੋ ਜਿਹੜੇ ਕੁਆਲੀਫਾਈਡ ਪਰਸਨ ਨੇ ਤੁਸੀਂ ਉਹਨਾਂ ਦੇ ਕੋਲੋਂ ਟੀਕਾ ਲਗਵਾਓਗੇ ਤੇ ਨੈਚੁਰਲੀ ਫਿਰ ਇੱਕ ਵਾਰੀ ਜਦੋਂ ਮਿਸ ਹੋ ਗਿਆ ਫਿਰ ਕਈ ਵਾਰੀ ਉਹ ਪਸ਼ੂ ਮਿਸ ਹੋਣਾ ਸ਼ੁਰੂ ਹੋ ਜਾਂਦਾ ਹੈ।
ਜੀ।
ਸੋ ਫੰਡਰ ਵੀ ਇਸੇ ਕਰਕੇ ਹੁੰਦੇ ਆ ਬਾਰ-ਬਾਰ। ਸੋ ਪ੍ਰੋਪਰ ਤਰੀਕੇ ਨਾਲ ਜਿਹੜਾ ਪ੍ਰੋਪਰ ਪ੍ਰੈਜ਼ਰਵੇਸ਼ਨ ਤੋਂ ਬਾਅਦ ਹੀ ਜਿਹੜਾ ਟੀਕਾ ਲੱਗਣਾ ਚਾਹੀਦਾ ਔਰ ਚੰਗੀ ਨਸਲ ਦਾ ਤੇ ਉਸੇ ਨਸਲ ਦਾ ਹੀ ਲੱਗਣਾ ਚਾਹੀਦਾ ਜਿਹੜਾ ਕਿ ਉਸ ਨੂੰ ਰਿਕੁਆਇਰਡ ਹੈ।
ਜੀ। ਸੋ ਆਪਾਂ ਗੱਲ ਕਰਦੇ ਹਾਂ ਹੁਣ ਸੀਮਨਾਂ ਦੀ।
ਜੀ।
ਜਿਵੇਂ ਸੀਮਨ ਹੈਗੇ ਆ, ਆਪਾਂ ਪਸ਼ੂ ਪਾਲਕ ਨੂੰ ਦੱਸਦੇ ਹਾਂ ਵੀ ਟੀਕਾ ਕੋਈ ਵੀ ਭਰਵਾ ਲੈਂਦਾ ਹੈਗਾ, ਜਿਵੇਂ ਕਨਵੈਨਸ਼ਨਲ ਸੀਮਨ ਦੀ ਗੱਲ ਕਰਦੇ ਹਾਂ ਜਾਂ ਸੈਕਸ ਸੀਮਨ ਦੀ ਗੱਲ ਕਰਦੇ ਹਾਂ, ਸੋ ਪੰਜਾਬ ਸਰਕਾਰ ਵੱਲੋਂ ਸੈਕਸ ਸੀਮਨ ਤੇ ਕਿੰਨਾ ਕੁ ਜ਼ੋਰ ਦਿੱਤਾ ਜਾ ਰਿਹਾ ਹੈਗਾ?
ਬਿਲਕੁਲ, ਬਹੁਤ ਬਹੁਤ ਜ਼ੋਰ ਦਿੱਤਾ ਜਾ ਰਿਹਾ ਜੀ। ਸੈਕਸ ਸੀਮਨ ਦੇ ਫਾਇਦਾ ਕੀ ਹੈ ਜੀ?
ਜੀ।
ਇੱਕ ਤਾਂ ਜਿਹੜਾ ਸੈਕਸ ਸੀਮਨ ਜਦੋਂ ਲੱਗਣਾ ਹੈ, ਉਹ ਲੱਗਣਾ ਹੈ ਜਿਹਦੇ ਨਾਲ ਪ੍ਰੋਡਕਸ਼ਨ ਜਿਹੜੀ ਅੱਗੇ ਜਾ ਕੇ ਹੋਣੀ, ਉਹ ਫੀਮੇਲ ਕਾਫਸ ਦੀ ਹੋਣੀ ਹੈ।
ਹੂੰ
ਸੋ ਮੋਰ ਦੈਨ ਪਚਾਨਵੇਂ, ਅਸੀਂ ਕਹਿੰਦੇ ਹਾਂ ਜੀ ਪਚਾਨਵੇਂ ਪਰਸੈਂਟ ਤੋਂ ਵੱਧ ਜਿਹੜੇ ਹੈ ਉਹ ਫੀਮੇਲ ਕਾਫ ਹੀ ਹੋਣਗੇ।
ਜੀ।
ਸੋ ਇੱਕ ਇਹਦੇ ਨਾਲ ਕੀ ਹੋ ਗਿਆ, ਨਾਰਮਲੀ ਆਪਣੇ ਕੀ ਕਰਦੇ, ਮੇਲ ਕਾਫਸ ਹੋ ਗਏ ਤੇ ਨਾ ਹੀ ਉਹਨਾਂ ਨੂੰ ਤਰੀਕੇ ਨਾਲ ਪਾਲਦੇ ਆ ਤੇ ਸੜਕਾਂ 'ਤੇ ਛੱਡ ਦਿੰਦੇ ਆ। ਸੋ ਜਿਹੜੀ ਇੱਕ ਅਵਾਰਾ ਜਾਨਵਰਾਂ ਦੀ ਸਮੱਸਿਆ, ਉਹਦੇ 'ਤੇ ਕਾਫੀ ਹੱਦ ਤੱਕ ਕਾਬੂ ਪਾਇਆ ਜਾਏਗਾ।
ਜੀ।
ਦੂਸਰਾ, ਸੈਕਸ ਸੀਮਨ ਜਿਹੜਾ ਪੰਜਾਬ ਸਰਕਾਰ ਦੇ ਰਹੀ, ਉਹ ਸਬਸਿਡੀ 'ਤੇ ਦੇ ਰਹੀ ਹੈ ਜੀ, ਬਹੁਤ ਜ਼ਿਆਦਾ ਸਬਸਿਡੀ 'ਤੇ ਦੇ ਰਹੀ ਹੈ।
ਜੀ।
ਢਾਈ ਸੌ ਰੁਪਏ ਦਾ ਸਿਰਫ ਪਸ਼ੂ ਪਾਲਕ ਨੂੰ ਲੱਗ ਰਿਹਾ ਜਿਹੜਾ ਸਟਰਾ ਹੈ, ਔਰ ਖਰੀਦਿਆ ਕਿੰਨੇ 'ਤੇ ਜਾ ਰਿਹਾ?
ਜੀ।
ਛੇ ਸੌ ਪਝੱਤਰ ਰੁਪਏ 'ਤੇ।
ਜੀ।
ਸੋ ਦੇਖਿਆ ਜਾਏ ਇੱਕ ਟੀਕੇ ਮਗਰ ਹੀ ਜਾ ਕੇ ਸਵਾ ਚਾਰ ਸੌ ਰੁਪਏ ਦੀ ਸਬਸਿਡੀ ਹੈ ਜੀ ਜਿਹੜੀ ਸਰਕਾਰ ਦੇ ਰਹੀ ਹੈ, ਸਿਰਫ ਢਾਈ ਸੌ ਰੁਪਏ ਪਸ਼ੂ ਪਾਲਕ ਤੋਂ ਲਿਆ ਜਾ ਰਿਹਾ ਜੇ।
ਜੀ।
ਔਰ ਦੂਸ ਤੀਸਰਾ, ਇਹ ਬਹੁਤ ਹੀ ਚੰਗੀ ਨਸਲ ਦੇ ਜਿਹੜੇ ਟੀਕੇ ਨੇ ਜੀ।
ਹੂੰ
ਸੋ ਜਿਹਨੂੰ ਇਹ ਟੀਕਾ ਨੈਚੁਰਲੀ ਲੱਗ ਗਿਆ, ਉਹ ਜਿਹੜੀ ਪ੍ਰੋਡਕਸ਼ਨ ਅੱਗੋਂ ਹੋਣੀ ਹੈ, ਜੋ ਪ੍ਰੈਗਨੈਂਸੀ ਤੋਂ ਬਾਅਦ ਪ੍ਰੋਡਕਸ਼ਨ, ਉਹ ਜਿਹੜੇ ਕਾਫਸ ਹੈ ਉਹ ਬੜੇ ਹੀ ਹਾਈ ਯੀਲਡਰ ਹੋਣੇ ਹੈ ਔਰ ਚੰਗੀ ਨਸਲ ਦੇ ਹੋਣਗੇ।
ਜੀ।
ਸੋ ਆਪਾਂ ਦੇਖੋ ਇੱਕ ਸੈਕਸ ਸੀਮਨ ਦਾ ਫਾਇਦਾ ਕਿੰਨਾ ਲੈ ਲਿਆ, ਇੱਕ ਤਾਂ ਆਪਾਂ ਨਸਲ ਸੁਧਾਰ ਕਰ ਗਏ, ਦੁੱਧ ਦਾ ਉਤਪਾਦਨ ਅਗਲਾ ਵੱਧ ਜਾਏਗਾ, ਤੀਸਰਾ ਆਪਾਂ ਅਵਾਰਾ ਜਾਨਵਰਾਂ ਦੀ ਸਮੱਸਿਆ ਦੇ ਉੱਤੇ ਵੀ ਕਾਫੀ ਹੱਦ ਤੱਕ ਕਾਬੂ ਪਾ ਸਕਦੇ ਹਾਂ।
ਜੀ। ਜੀ।
ਸੋ ਬਿਲਕੁਲ ਨਾ ਸੋਚੋ, ਜਦੋਂ ਵੀ ਕੋਈ ਤੁਹਾਡੇ ਕੋਲ ਪਸ਼ੂ ਪਾਲਣ ਵਿਭਾਗ ਤੋਂ ਕੋਈ ਵੀ ਅਧਿਕਾਰੀ ਜਾਂ ਕਰਮਚਾਰੀ ਆਉਂਦੇ ਆ ਟੀਕਾ ਲਗਾਉਣ ਦੇ ਲਈ, ਕਹਿੰਦੇ ਆ ਸੈਕਸ ਸੀਮਨ ਨੂੰ ਤੁਸੀਂ ਜ਼ਰੂਰ ਲਗਵਾਓ। ਕਈ ਵਾਰੀ ਅਸੀਂ ਵੈਸੇ ਹੀ ਕਹਿ ਦਿੰਦੇ ਹਾਂ ਨਹੀਂ ਜੀ ਢਾਈ ਸੌ ਰੁਪਏ ਦਾ ਕਿਹੜਾ, ਆਲਰੇਡੀ ਸਬਸਿਡਾਈਜ਼ ਹੈ ਜੀ, ਔਰ ਕਿੰਨੇ ਫਾਇਦੇ ਨੇ ਇਸ ਚੀਜ਼ ਦੇ।
ਹੂੰ ਹੂੰ ਜੀ।
ਸੋ ਸੈਕਸ ਸੀਮਨ ਦੀ ਵੀ ਵਰਤੋਂ ਵੱਧ ਤੋਂ ਵੱਧ ਕਰਨੀ ਚਾਹੀਦੀ ਹੈ
ਵੱਧ ਤੋਂ ਵੱਧ। ਸੋ ਜਿਵੇਂ ਤੁਸੀਂ ਬਹੁਤ ਹੀ ਚੰਗੀ ਗੱਲ ਦੱਸੀ ਹੈਗੀ ਵੀ ਸਿਰਫ ਢਾਈ ਸੌ ਰੁਪਏ ਦੇ ਵਿੱਚ ਸੈਕਸ ਸੀਮਨ ਪਸ਼ੂ ਪਾਲਕ ਨੂੰ ਜਿਹੜਾ ਹੈਗਾ ਮਿਲ ਰਿਹਾ ਹੈਗਾ। ਸੋ ਆਪਾਂ ਗੱਲ ਕਰਦੇ ਹਾਂ ਨਸਲਾਂ ਦੀ।
ਜੀ।
ਸੋ ਸੈਕਸ ਸੀਮਨ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਕਿਹੜੀ ਕਿਹੜੀ ਨਸਲ ਦੇ ਸੀਮਨ ਉਪਲਬਧ ਨੇ, ਜੇ ਆਪਾਂ ਗਾਵਾਂ ਦੀ ਗੱਲ ਕਰ ਲਈਏ ਜਾਂ ਮੱਝਾਂ ਦੀ ਗੱਲ ਕਰਦੇ
Basically A B B I P S S scheme ਦੇ ਅੰਡਰ ਜਿਹੜੇ ਇਹ ਸਟਾਕ ਜਿਹੜੇ ਆਉਂਦੇ ਨੇ, ਸੋ ਗਾਵਾਂ ਦੇ ਵੀ ਇਹ ਐਂਡ ਮੱਝਾਂ ਦੇ ਵੀ, ਦੋਨਾਂ ਦੇ ਸੈਕਸ ਸੀਮਨ ਦੇ ਅਸੀਂ ਯੂਜ਼ ਕਰਨੇ ਆ।
ਜੀ।
ਸੋ ਉਹਦੇ ਵਿੱਚ ਜ਼ਿਆਦਾਤਰ ਜਿਹੜਾ ਐਚ ਐਫ ਸਾਡਾ ਵੱਧ ਤੋਂ ਵੱਧ, ਕਿਉਂਕਿ ਯੀਲਡ ਦਾ ਅਸੀਂ ਇਹ ਦੇਖਿਆ ਵੀ ਸਭ ਤੋਂ ਜ਼ਿਆਦਾ ਜਿਹੜੀ ਯੀਲਡ ਹੈ ਉਹ ਐਚ ਐਫ ਦੇ ਵਿੱਚ ਅਸੀਂ ਜ਼ਿਆਦਾ ਨੋਟਿਡ ਹੈ।
ਜੀ।
ਸੋ ਉੱਧਰੋਂ ਐਚ ਐਫ ਦਾ ਵੀ ਆ ਰਿਹਾ, ਮੁਰ੍ਹਾ ਦਾ ਵੀ ਆ ਰਿਹਾ, ਨੀਲੀ ਰਾਵੀ ਦੇ ਵੀ ਆ ਰਹੇ ਜੀ।
ਨੀਲੀ ਰਾਵੀ ਜੀ, ਠੀਕ ਹੈ ਜੀ। ਸੋ ਸਰ ਹੁਣ ਆਪਾਂ ਗੱਲ ਕਰਦੇ ਹਾਂ, ਕਈ ਵਾਰ ਪਸ਼ੂ ਪਾਲਕ ਜਿਵੇਂ ਵੱਡੇ ਵੱਡੇ ਡੇਅਰੀ ਫਾਰਮਾਂ ਤੇ ਜਾਂ ਆਪਾਂ ਕਹਿੰਦੇ ਹਾਂ ਕਈ ਵਾਰੀ ਜਾਣਕਾਰੀ ਦੀ ਕਮੀ ਦੇ ਕਾਰਨ ਪਸ਼ੂ ਪਾਲਕ ਕੁਝ ਅਜਿਹੀਆਂ ਬਿਮਾਰੀਆਂ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈਂਦਾ ਜਿਹੜੀਆਂ ਪਸ਼ੂਆਂ ਤੋਂ ਮਨੁੱਖਾਂ ਨੂੰ ਲੱਗ ਜਾਂਦੀਆਂ ਨੇ।
ਜੀ, ਜ਼ੂਨੋਟਿਕ, ਬਿਲਕੁਲ ਬਿਲਕੁਲ ਜੀ।
ਸੋ ਆਪਾਂ ਗੱਲ ਕਰਦੇ ਹਾਂ ਜੀ ਜਿਨੋ ਜ਼ੂਨੋਟਿਕ ਡਿਸੀਜ਼ ਬਾਰੇ। ਸੋ ਕਿਹੜੀਆਂ-ਕਿਹੜੀਆਂ ਡਿਸੀਜ਼ ਹੁੰਦੀਆਂ ਨੇ ਤੇ ਪਸ਼ੂ ਪਾਲਕ ਨੂੰ ਕਿਹੜੀ ਗੱਲ ਦਾ ਧਿਆਨ ਰੱਖ ਕੇ ਜਿਹੜਾ ਹੈਗਾ ਆਪਣਾ ਪਸ਼ੂ ਪਾਲਣ ਦਾ ਕਿੱਤਾ ਕਰਨਾ ਚਾਹੀਦਾ ਹੈ?
ਜ਼ੂਨੋਟਿਕ ਡਿਜ਼ੀਜ਼ ਜਿਹੜੀਆਂ ਅਸੀਂ ਕਹਿੰਦੇ ਹਾਂ ਵੀ ਜਾਨਵਰਾਂ ਤੋਂ ਜਿਹੜੇ ਹਿਊਮਨ ਬੀਇੰਗਸ ਨੂੰ, ਸਾਨੂੰ ਇਨਸਾਨਾਂ ਨੂੰ ਜਾਂ ਇਨਸਾਨਾਂ ਤੋਂ ਜਾਨਵਰਾਂ ਨੂੰ ਹੋ ਸਕਦੀਆਂ ਨੇ, ਠੀਕ ਹੈ ਜੀ।
ਜੀ।
ਸੋ ਉਹਨਾਂ ਨੂੰ ਅਸੀਂ ਜ਼ੂਨੋਟਿਕ ਡਿਜ਼ੀਜ਼ ਕਹਿੰਦੇ ਹਾਂ। ਕਈ ਵਾਰੀ ਕੀ ਹੁੰਦਾ ਵੀ ਆਪਾਂ ਕੇਅਰ ਕਰਦੇ ਹਾਂ, ਜਾਨਵਰਾਂ ਦੇ ਵਿੱਚ ਰਹਿੰਦੇ ਹਾਂ, ਸਾਨੂੰ ਪਤਾ ਹੀ ਨਹੀਂ ਲੱਗਦਾ ਵੀ ਇਹ ਬਿਮਾਰੀ ਸਾਡੇ ਕੋਲੋਂ ਹੋ ਸਕਦੀ, ਆਪਾਂ ਰੂਟੀਨ ਦੇ ਵਿੱਚ ਉਹਨਾਂ ਨੂੰ ਅਟੈਂਡ ਕਰੀ ਜਾ ਰਹੇ ਹਾਂ।
ਜੀ।
ਸਭ ਤੋਂ ਵੱਡੀ ਜਿਹੜੀ ਬਿਮਾਰੀ ਕਾਮਨਲੀ ਹੈ ਬਰੂਸੀਲੋਸਿਸ ਦੀ ਬਿਮਾਰੀ।
ਜੀ।
ਪਸ਼ੂ ਪਾਲਕ ਨੂੰ ਇਹ ਪਤਾ ਹੈ ਵੀ ਇਹ ਨੇੜੇ ਜਾ ਕੇ ਨਾ ਸੱਤ ਸੱਤਵੇਂ ਅੱਠਵੇਂ ਨੌਵੇਂ ਮਹੀਨੇ ਤੂ ਗਈਆਂ ਜੀ, ਜਾ ਕੇ ਬੱਚਾ ਸੁੱਟ ਗਿਆ ਜੇ ਨਹੀਂ ਪਈ, ਪਰ ਇਹ ਨਹੀਂ ਪਤਾ ਵੀ ਇਹ ਬਿਮਾਰੀ ਉਹਨਾਂ ਨੂੰ ਵੀ ਹੋ ਸਕਦੀ ਜਿਹੜਾ ਉਹਨੂੰ ਹੈਂਡਲ ਕਰਦਾ, ਕਿਉਂਕਿ ਨਾਰਮਲੀ ਘਰਾਂ ਦੇ ਵਿੱਚ ਕਿਹੜਾ ਆਪਾਂ ਕੋਈ ਗਲਵਸ ਪਾ ਕੇ, ਸਲੀਵ ਪਾ ਕੇ ਜਾਂ ਕੋਈ ਪ੍ਰੀਵੈਂਟਿਵ ਮੈਜਰਸ ਲੈ ਲੈਂਦੇ ਹਾਂ, ਕੁਛ ਨਹੀਂ ਆਪਾਂ ਕਰਦੇ।
ਹੋ ਗਈਆਂ। ਜੀ।
ਸੋ ਜਦੋਂ ਵੀ ਉਹਨੂੰ ਜੇਰ ਨੂੰ ਸੁੱਟਣਾ ਹੈ ਜਾਂ ਬੱਚਾ ਜਿਹੜਾ ਅਬੋਰਟਡ ਫੀਟਸ ਹੈ ਉਹਨੂੰ ਸੁੱਟਣਾ ਹੈ, ਪ੍ਰੋਪਰਲੀ ਡਿਸਪੋਜ਼ ਆਫ ਕਰਨਾ ਚਾਹੀਦਾ ਉਹਨੂੰ।
ਹੂੰ
ਹੱਥਾਂ ਦੇ ਉੱਤੇ ਗਲਵਸ ਪਾ ਕੇ, ਸਲੀਵ ਪਾ ਕੇ ਫਿਰ ਡਿਸਪੋਜ਼ ਆਫ ਕਰੋ। ਈਵਨ ਜਿਹੜੇ ਸਾਡੇ ਅਧਿਕਾਰੀ ਜਾਂ ਕਰਮਚਾਰੀ ਟੀਕਾ ਲਾਉਂਦੇ ਨੇ ਜਾਂ ਜੇਰ ਕੱਢਦੇ ਨੇ, ਉਹਨਾਂ ਨੂੰ ਇਹ ਬਿਮਾਰੀ ਸਭ ਤੋਂ ਜ਼ਿਆਦਾ ਹੁੰਦੀ ਹੈ।
ਹੂੰ ਹੂੰ
ਕਈ ਜਿਹੜੇ ਡਾਕਟਰਸ ਨੇ ਅਸੀਂ ਦੇਖਦੇ ਹਾਂ, ਉਹਨਾਂ ਦੇ ਵਿੱਚ ਬਰੂਸਲੋਸਿਸ ਦੀ ਬਿਮਾਰੀ ਬਹੁਤ ਕਾਮਨ ਹੈ।
ਜੀ।
ਔਰ ਹੁੰਦਾ ਕੀ ਇਹਦੇ ਵਿੱਚ ਬੁਖਾਰ, ਮਿੱਠਾ ਮਿੱਠਾ ਬੁਖਾਰ ਰਹੇਗਾ, ਦਰਦ ਜਿਹੜੀ ਜੋੜਾਂ ਦੇ ਵਿੱਚ ਹੁੰਦੀ ਰਹੇਗੀ, ਈਵਨ ਜਿਹੜੇ ਟੈਸਟੀਕੂਲਰ ਪਾਰਟ ਹੈ ਉਹ ਸਵੈਲਿੰਗ ਹੋ ਜਾਂਦੀ ਹੈ। ਸੋ ਇਹ ਪੇਨਫੁਲ ਕੰਡੀਸ਼ਨ ਹੈ। ਬਿਮਾਰੀ ਮੈਡੀਸਨ ਦੇ ਨਾਲ ਇਹਦੀ ਰਿਕਵਰੀ ਹੈ ਪਰ ਟਾਈਮ ਲੱਗਦਾ ਹੈ।
ਜੀ।
ਸੋ ਇਸ ਕਰਕੇ ਇਸ ਬਿਮਾਰੀ ਤੋਂ ਸਾਨੂੰ ਬਚਣਾ ਚਾਹੀਦਾ ਹੈ।
ਜੀ।
ਰੇਬੀਜ਼ ਦੀ ਬਿਮਾਰੀ ਆਪਾਂ ਸਾਰਿਆਂ ਨੂੰ ਪਤਾ, ਹਲਕਾ ਦੀ ਬਿਮਾਰੀ ਦਾ ਵੀ ਅਸੀਂ ਕਿਵੇਂ ਬਚਣਾ, ਸਿਰਫ ਵੈਕਸੀਨੇਸ਼ਨ ਕਰਾ ਲਓ ਤੇ ਉਹਨਾਂ ਬਿਮਾਰੀਆਂ ਤੋਂ ਜਿਹੜਾ ਉਹ ਬੜੇ ਆਰਾਮ ਦੇ ਨਾਲ ਬਚਿਆ ਜਾ ਸਕਦਾ। ਸੋ ਬੇਸਿਕਲੀ ਕੀ ਹੈ, ਜਿਹੜੀਆਂ ਵੀ ਡਿਜ਼ੀਜ਼ ਕੋਈ ਵੀ ਅਸੀਂ ਲੈ ਲਈਏ, ਥੋੜ੍ਹਾ ਜਿਹਾ ਧਿਆਨ ਰੱਖ ਲਈਏ ਤੇ ਉਹ ਬਿਮਾਰੀ ਤੋਂ ਅਸੀਂ ਸਿਰਫ ਪ੍ਰੀਵੈਂਟਿਵ ਮੈਜਰਸ ਲੈ ਕੇ ਹੀ ਬਚ ਸਕਦੇ ਹਾਂ। ਤੀਸਰਾ, ਹੁਣ ਬਰੂਸਲੋਸਿਸ ਦਾ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ, ਈਵਨ ਹੁਣ ਪੰਜਾਬ ਸਰਕਾਰ ਨੇ ਵੈਕਸੀਨੇਸ਼ਨ ਜਿਹੜੀ ਉਸ ਦੀ ਸਟਾਰਟ ਕੀਤੀ ਹੋਈ ਹੈ।
ਹੂੰ ਹੂੰ
ਜਿਹੜਾ ਫੀਮੇਲ ਕਾਫ ਚਾਰ ਮਹੀਨੇ ਤੋਂ ਅੱਠ ਮਹੀਨੇ ਦੇ ਵਿੱਚ ਅਸੀਂ ਉਹਨੂੰ ਬਰੂਸਲੋਸਿਸ ਦਾ ਲਾਈਫ ਦੇ ਵਿੱਚ ਇੱਕੋ ਵਾਰੀ ਟੀਕਾ ਲੱਗਣਾ ਤੇ ਉਹਨੂੰ ਬਿਮਾਰੀ ਨਹੀਂ ਹੋਣੀ।
ਠੀਕ ਹੈ ਜੀ।
ਤੇ ਜੇ ਆਪਾਂ ਇੱਕ ਟੀਕਾ ਲਗਵਾ ਵੀ ਲਵਾਂਗੇ ਉਹਦਾ ਕੀ ਫਰਕ ਪੈਂਦਾ ਦੱਸੋ?
ਠੀਕ ਹੈ।
ਸੋ ਉਹ ਟੀਕਾ ਛੋਟੇ ਜਾਨਵਰ ਨੂੰ ਫੀਮੇਲ ਦੇ ਇੱਕੋ ਵਾਰੀ ਲਾਈਫ 'ਚ ਲੱਗਣਾ। ਰੇਬੀਜ਼ ਦਾ, ਜਿਨ੍ਹਾਂ ਨੇ ਘਰ ਦੇ ਵਿੱਚ ਛੋਟੇ ਜਾਨਵਰ ਪਾਲਤੂ ਡੌਗਸ ਜਾਂ ਕੈਟਸ ਰੱਖੀਆਂ ਹੋਈਆਂ ਨੇ, ਉਹਨਾਂ ਦੀ ਐਨੂਅਲ ਵੈਕਸੀਨੇਸ਼ਨ ਕਰਾ ਲਓ। ਪਹਿਲਾਂ ਪ੍ਰੀਲਿਮ ਤਿੰਨ ਮਹੀਨੇ ਤੇ ਬਾਅਦ 'ਚ ਐਨੂਅਲ ਵੈਕਸੀਨੇਸ਼ਨ ਕਰਵਾਉਂਦੇ ਰਹੋ, ਉਸ ਤੋਂ ਬਚਿਆ ਜਾ ਸਕਦਾ।
ਜੀ।
ਸੋ ਜਦੋਂ ਕਿਤੇ ਜਾਨਵਰ ਕੋਈ ਬਾਹਰ ਗਿਆ ਉਹਦਾ ਧਿਆਨ ਰੱਖੋ। ਜਿਹੜੇ ਵੱਡੇ ਪਸ਼ੂ ਨੇ ਆਪਣੇ ਗਾਵਾਂ ਮੱਝਾਂ ਜਦੋਂ ਬਾਹਰ ਲੈਂਦੇ, ਇਹ ਧਿਆਨ ਰੱਖੋ ਨੇਵਲਾ ਨਾ ਕੱਟੇ ਕਿਸੇ ਨੂੰ, ਬੰਦਰ ਨਾ ਕੱਟੇ, ਡੌਗ ਕੈਟ ਨਾ ਕੱਟਣ।
ਹੂੰ ਹੂੰ
ਬੇਸਿਕਲੀ ਇਹ ਕੈਰੀਅਰ ਨੇ ਜਿਹੜੇ ਰੇਬੀਜ਼ ਦੇ। ਸੋ ਡਰਨ ਦੀ ਗੱਲ ਨਹੀਂ ਵੀ ਬਿਮਾਰੀ ਦਾ ਸਾਡਾ ਪਰਪਸ ਇਹ ਨਹੀਂ ਵੀ ਅਸੀਂ ਡਰਾਉਂਦੇ ਹਾਂ, ਰਾਦਰ ਬਿਮਾਰੀ ਤੋਂ ਜਿਹੜਾ ਬਚਾਅ ਹੈ ਉਹ ਜ਼ਿਆਦਾ ਈਜ਼ੀ ਹੈ। ਉਹ ਜੇ ਕਰ ਲਈਏ ਥੋੜ੍ਹਾ ਜਿਹਾ ਧਿਆਨ ਰੱਖ ਕੇ ਤੇ ਮੇਰੇ ਖਿਆਲ ਪਸ਼ੂ ਪਾਲਕ ਜਿਹੜੇ ਕਈ ਥਾਵਾਂ ਦੇ ਉੱਤੇ ਅਸੀਂ ਦੇਖਦੇ ਹਾਂ ਇਗਨੋਰੈਂਸ ਦੇ ਵਿੱਚ ਹੀ ਉਹਨਾਂ ਤੇ ਪ੍ਰੋਬਲਮ ਆ ਜਾਂਦੀ ਸੀ। ਸੋ ਇਹਨਾਂ ਪ੍ਰੋਬਲਮ ਤੋਂ ਪਸ਼ੂ ਪਾਲਕ ਬਚ ਸਕਦੇ ਆ।
ਬਚ ਸਕਦੇ ਆ ਜੀ। ਜੀ। ਸੋ ਇਹਦੇ ਵਿੱਚ ਜਿਹੜੀਆਂ ਵੈਕਸੀਨੇਸ਼ਨ ਦੀ ਤੁਸੀਂ ਗੱਲ ਕਰਦੇ ਹੋ, ਪੰਜਾਬ ਸਰਕਾਰ ਦੀ ਕਿਹੜੀ ਮੁਹਿੰਮ ਚੱਲਦੀ ਹੈ ਵੀ ਵੈਕਸੀਨੇਸ਼ਨ ਕਦੋਂ ਹੁੰਦੀ ਹੈ? ਕਿਉਂਕਿ ਜ਼ਿਆਦਾਤਰ ਦੇਖਿਆ ਗਿਆ ਜਦੋਂ ਡਾਕਟਰ ਕੋਈ ਵੈਕਸੀਨੇਸ਼ਨ ਲਗਾਉਣ ਜਾਂਦਾ ਹੈਗਾ, ਬਹੁਤ ਸਾਰੇ ਪਸ਼ੂ ਪਾਲਕ ਨਾਂਹ ਦੇ ਦਿੰਦੇ ਆ ਵੀ ਪਸ਼ੂ ਦਾ ਦੁੱਧ ਘਟ ਜਾਂਦਾ ਹੈਗਾ ਜਾਂ ਕੁਛ ਇਸ ਤਰ੍ਹਾਂ ਦੇ ਭਰਮ ਹੈਗੇ ਆ। ਸੋ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਉਹ ਵੈਕਸੀਨੇਸ਼ਨ ਦਾ ਕਿੰਨਾ ਫਾਇਦਾ ਹੁੰਦਾ ਹੈਗਾ?
ਬਿਲਕੁਲ, ਮੈਂ ਪਹਿਲਾਂ ਹੀ ਜਿਸ ਤਰ੍ਹਾਂ ਦੱਸਿਆ ਵੀ ਜੇ ਬਿਮਾਰੀ ਆ ਜੇ, ਉਹਦੇ ਨਾਲੋਂ ਬਚਾਅ ਜਿਹੜਾ ਉਹ ਜ਼ਿਆਦਾ ਸੌਖਾ ਹੈ ਸਾਨੂੰ ਕਰਨਾ। ਸੋ ਵੈਕਸੀਨੇਸ਼ਨ ਉਹਦਾ ਇੱਕ ਤਰੀਕਾ ਹੈ ਜਿਹੜਾ ਬਿਮਾਰੀ ਤੋਂ ਬਚਿਆ ਜਾ ਸਕਦਾ ਹੈ। ਪਸ਼ੂ ਪਾਲਣ ਵਿਭਾਗ ਪੰਜਾਬ ਵੱਲੋਂ ਜਿਹੜੀਆਂ ਮੇਨ ਬਿਮਾਰੀਆਂ ਨੇ, ਮੂੰਹ ਖੁਰ ਦੀ ਬਿਮਾਰੀ ਸਭ ਤੋਂ ਜ਼ਿਆਦਾ ਕਾਮਨ ਹੈ, ਗਲ ਘੁੱਟ ਦੀ ਬਿਮਾਰੀ ਕਾਮਨ ਹੈ, ਬਰੂਸਲੋਸਿਸ ਦੀ ਆਪਾਂ ਗੱਲ ਕੀਤੀ ਹੈ, ਫਿਰ ਬੀ ਕਿਊ ਉਹ ਬਿਮਾਰੀ ਕਾਮਨ ਹੈ।
ਜੀ
ਸੋ ਜਿਹੜੀਆਂ ਮੇਨ ਮੇਨ ਬਿਮਾਰੀਆਂ ਨੇ, ਉਹਨਾਂ ਦੇ ਤਾਂ ਪਸ਼ੂ ਪਾਲਕਾਂ ਨੂੰ ਦੇ ਲਈ ਵੈਕਸੀਨੇਸ਼ਨ ਪੰਜਾਬ ਸਰਕਾਰ ਦੇ ਰਹੀ ਹੈ। ਪਿਗਰੀ ਦੇ ਲਈ ਅਲੱਗ ਹੈ, ਜਿਹੜੇ ਪੋਲਟਰੀ ਬਰਡਸ ਹੈ ਉਹਨਾਂ ਦੇ ਲਈ ਵੀ ਜਿਹੜੀ ਵੈਕਸੀਨੇਸ਼ਨ ਹੈ, ਸ਼ੀਪ ਐਂਡ ਗੋਟ ਦੇ ਲਈ ਵੈਕਸੀਨੇਸ਼ਨ ਹੈ, ਸਾਰੀਆਂ ਅਵੇਲੇਬਲ ਨੇ। ਅਸੀਂ ਜਦੋਂ ਇਹ ਚੀਜ਼ ਸੋਚਦੇ ਹਾਂ ਨਾ ਵੀ ਵੈਕਸੀਨ ਕਰੋ, ਜੇ ਟੀਕਾ ਲਵਾ ਲਿਆ ਤੇ ਉਹਦਾ ਦੁੱਧ ਸੁੱਕ ਜਾਣਾ, ਇਹ ਧਾਰਨਾ ਗਲਤ ਹੈ ਜੀ।
ਜੀ।
ਵੈਕਸੀਨ ਦਾ, ਡੀਵਰਮਿੰਗ ਦਾ, ਹਰ ਇੱਕ ਚੀਜ਼ ਦਾ ਬਾਡੀ ਦੇ ਉੱਤੇ ਸਟ੍ਰੈਸ ਹੁੰਦਾ, ਮਾਈਲਡ ਹੁੰਦਾ ਹੈ, ਪਰ ਉਹ ਜੇ ਸਪੋਜ਼ ਕਰੋ, ਅਸੀਂ ਇਸ ਗੱਲ ਨੂੰ ਨਹੀਂ ਮੰਨਦੇ ਵੀ ਦੁੱਧ ਸੁੱਕਦਾ, ਸਪੋਜ਼ ਕਰੋ ਥੋੜ੍ਹਾ ਜਿਹਾ ਸੁੱਕੇਗਾ, ਜੇ ਜਾਨਵਰ ਹੈ ਤੇ ਉਹਦਾ ਦੁੱਧ ਲਓਗੇ ਨਾ, ਤੇ ਜੇ ਬਿਮਾਰੀ ਆ ਗਈ, ਜੇ ਸਪੋਜ਼ ਕਰੋ ਮੂੰਹ ਖੁਰ ਦੀ ਬਿਮਾਰੀ ਆ ਗਈ ਜਾਂ ਗਲ ਘੁੱਟ ਦੀ, ਅਸੀਂ ਕਹਿੰਦੇ ਕਦੀ ਵੀ ਨਾ ਆਵੇ ਕਿਸੇ ਜੀਵ ਨੂੰ, ਜੇ ਆ ਗਈ ਤੇ ਪਸ਼ੂ ਉਹ ਕੰਡਮ ਤਾਂ ਹੋਣਾ ਹੀ ਹੋਣਾ ਤੇ ਜਾਨ ਤੋਂ ਵੀ ਉਹਨੇ ਜਾਣਾ ਲੱਗਣਾ।
ਜੀ, ਦੁੱਧ ਲਓਗੇ, ਬਿਲਕੁਲ ਜੀ, ਜਾਂਦਾ ਲੱਗਾ ਵੀ,
ਸੋ ਜੇ ਜੀਵ ਹੈ ਤਾਂ ਹੀ ਦੁੱਧ ਲੈ ਸਕਾਂਗੇ, ਔਰ ਜਦੋਂ ਦੁੱਧ ਘਟਦਾ ਫਿਰ ਉਹ ਪੂਰਾ ਵੀ ਨਹੀਂ ਹੁੰਦਾ ਕਿੰਨੇ ਕਿੰਨੀ ਦੇਰ, ਕਈ ਕਈ ਮਹੀਨੇ ਨਹੀਂ ਹੁੰਦਾ, ਉਹ ਜਿਹੜਾ ਲਾਸ ਬਹੁਤ ਜ਼ਿਆਦਾ ਵੱਡਾ ਹੈ।
ਬਿਲਕੁਲ ਜੀ। ਜੀ ਜੀ
ਸੋ ਵੈਕਸੀਨੇਸ਼ਨ ਤੋਂ ਬਿਲਕੁਲ ਗੁਰੇਜ਼ ਨਹੀਂ ਕਰਨਾ ਚਾਹੀਦਾ। ਵੈਕਸੀਨੇਸ਼ਨ ਜਦੋਂ ਵੀ ਕਿਤੇ ਪਸ਼ੂ ਪਾਲਣ ਵਿਭਾਗ ਦੇ ਸਾਡੇ ਅਧਿਕਾਰੀ ਜਾਂ ਕਰਮਚਾਰੀ ਤੁਹਾਡੇ ਕੋਲ ਪਹੁੰਚਦੇ ਆ, ਇਮੀਡੀਏਟਲੀ ਵੈਕਸੀਨੇਸ਼ਨ ਕਰਾਓ। ਔਰ ਇੱਕ ਚੀਜ਼ ਹੋਰ ਹੈ, ਜੇ ਅਸੀਂ ਦੇਖੀਏ ਜਿਵੇਂ ਮੂੰਹ ਖੁਰ ਦੀ ਹੈ, ਪਹਿਲਾਂ ਹੁਣ ਮੂੰਹ ਖੁਰ ਦਾ ਐਰੈਡੀਕੇਸ਼ਨ ਪ੍ਰੋਗਰਾਮ ਚੱਲਦਾ ਪਿਆ, ਐਫ ਐਮ ਡੀ ਐਰੈਡੀਕੇਸ਼ਨ ਦੇ। ਸੋ ਉਹਦੇ ਵਿੱਚ ਕੀ ਹੈ ਵੀ ਪਹਿਲਾਂ ਸਾਲ 'ਚ ਇੱਕ ਵਾਰੀ ਲੱਗਦੀ ਸੀ, ਹੁਣ ਸਾਲ 'ਚ ਦੋ ਵਾਰੀ ਲੱਗਿਆ ਕਰਨੀ ਹੈ ਮੂੰਹ ਖੁਰ ਦੀ ਵੀ।
ਮੂੰਹ ਖੁਰ ਦੀ ਬਿਮਾਰੀ ਜੀ।
ਗਲ ਘੁੱਟੂ ਛੇ ਮਹੀਨੇ ਬਾਅਦ ਬਰਸਾਤਾਂ ਤੋਂ ਪਹਿਲਾਂ ਲੱਗਦੀ ਹੈ।
ਜੀ।
ਸੋ ਇਹ ਜਿਵੇਂ ਜਿਵੇਂ ਜਿਹੜੇ ਕਾਫਸ ਹੈ ਬਰੂਸਲੋਸਿਸ ਦੀ, ਉਹਨਾਂ ਨੂੰ ਲੱਗ ਜਾਏਗੀ। ਸੋ ਜਦੋਂ ਜਦੋਂ ਵੀ ਵੈਕਸੀਨ ਆਉਣੀ ਹੈ, ਇਮੀਡੀਏਟਲੀ ਸਾਡੇ ਜਿਹੜੇ ਪਸ਼ੂ ਪਾਲਣ ਵਿਭਾਗ ਦੇ ਕਰਮਚਾਰੀ ਜਾਂ ਅਧਿਕਾਰੀ ਉੱਥੇ ਪਹੁੰਚ ਜਾਂਦੇ ਨੇ। ਸੋ ਕਦੀ ਨਾ ਨਾ ਕਰੋ।
ਜੀ।
ਕਈ ਵਾਰੀ ਹੁਣ ਐਲ ਐਸ ਡੀ ਦੀ ਆਪਾਂ ਲੰਪੀ ਸਕਿਨ ਡਿਜ਼ੀਜ਼ ਦੀ ਵੈਕਸੀਨ ਦੇਖੀ ਹੈ, ਉਹ ਵੀ ਹਰ ਸਾਲ ਲੱਗਣੀ ਹੈ।
ਐਲ ਐਸ ਡੀ, ਹਾਂਜੀ ਜੀ।
ਸੋ ਲੰਪੀ ਸਕਿਨ ਡਿਜ਼ੀਜ਼ ਜਦੋਂ ਆਈ ਸੀ ਕਿੰਨਾ ਨੁਕਸਾਨ ਹੋਇਆ ਸੀ ਸਾਰੇ ਆਪਾਂ ਦੇਖਿਆ ਜਾਵੇ ਵੀ ਇਕੱਲਾ ਆਪਣੇ ਆਪਣੀ ਸਟੇਟਸ ਦੇ ਵਿੱਚ ਤਾਂ ਫਿਰ ਕੰਟਰੋਲ 'ਚ ਰਹੀ ਹੈ, ਦੂਸਰੀਆਂ ਸਟੇਟਸ ਦੇ ਵਿੱਚ ਤਾਂ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਜੀ, ਬਹੁਤ ਸਾਰੀਆਂ ਗਾਵਾਂ ਦਾ ਨੁਕਸਾਨ ਹੋਇਆ
ਹਾਂ, ਔਰ ਇਹੀ ਰੀਜ਼ਨ ਸੀ ਵੀ ਸਾਡੇ ਜਿਹੜੇ ਪਹਿਲਾਂ ਏ ਸੀ ਐਸ ਸਰ ਸੀ, ਉਹ ਲੰਪੀ ਸਕਿਨ ਡਿਜ਼ੀਜ਼ ਦਾ ਤਾਂ ਇਮੀਡੀਏਟਲੀ ਬਾਈ ਹੈਂਡ ਬੰਦੇ ਇੱਥੋਂ ਡਾਕਟਰਸ ਜਾ ਕੇ ਵੈਕਸੀਨ ਜਿਹੜੀ ਲੈ ਕੇ ਆਏ ਸੀ।
ਜੀ।
ਸੋ ਕੋਲਡ ਚੇਨ ਵੀ ਚੈੱਕ ਕਰਕੇ ਵੀ ਕਿਤੇ ਇਮੀ ਥੋੜ੍ਹੀ ਜਿਹੀ ਵੀ ਕੋਲਡ ਚੇਨ ਦੇ ਵਿੱਚ ਪ੍ਰੋਬਲਮ ਨਾ ਆਏ। ਸੋ ਜਦੋਂ ਕੋਈ ਫਾਰਮਰ ਅੱਗੇ ਆ ਕੇ ਕਹਿ ਦਿੰਦਾ ਨਾ ਮੈਂ ਨਾ ਨਾ ਕਰ ਦਿੰਦਾ, ਨਹੀਂ ਲਵਾਉਣੀ, ਬੜਾ ਦੁੱਖ ਹੁੰਦਾ ਉਹਨਾਂ ਨੂੰ ਵੀ ਜਿੰਨੀ ਮਿਹਨਤ ਸਾਨੂੰ ਇਸ ਵੈਕਸੀਨ ਨੂੰ ਪ੍ਰੋਕਿਉਰ ਕਰਨ 'ਤੇ ਲੱਗਦੀ ਹੈ, ਸਟੋਰ ਕਰਨ 'ਤੇ ਲੱਗਦੀ ਹੈ, ਇਹ ਉਹਨਾਂ ਨੂੰ ਨਹੀਂ ਪਤਾ।
ਹੂੰ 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 ਬਿਲਕੁਲ ਜੀ।
ਐਂਡ ਮੂੰਹ ਖੁਰ ਦੀ ਵੀ ਵੈਕਸੀਨ ਜਿਹੜੀ ਜੇ ਆਪਾਂ ਲੰਪੀ ਦੀ ਆਪਾਂ ਦੇਖਦੇ ਵੀ ਫ੍ਰੀ ਆਫ ਕਾਸਟ ਲਾ ਰਹੇ, ਜੇ ਅਸੀਂ ਮੁਫਤ ਦਾ ਟੀਕਾ ਵੀ ਨਹੀਂ ਲਗਵਾ ਸਕਦੇ ਆਪਣੇ ਜੀਵਾਂ ਲਈ, ਫਿਰ ਆਪਾਂ ਕਿੰਨੇ ਕੁ ਸੋਚਾਂਗੇ ਵੀ ਅਸੀਂ ਉਹਨਾਂ ਨਾਲ ਪਿਆਰ ਕਰਦੇ।
ਬਿਲਕੁਲ ਜੀ।
ਸੋ ਆਪਣੇ ਬੱਚੇ ਜਦੋਂ ਹੁੰਦੇ ਆਪਾਂ ਇਮੀਡੀਏਟਲੀ ਜਿੰਨੇ ਜਿਸ ਤਰ੍ਹਾਂ ਡਾਕਟਰ ਕਹਿੰਦੇ ਆ ਜੀ ਉਸੇ ਤਰ੍ਹਾਂ ਆਪਾਂ ਟੀਕਾ ਸਾਰੇ ਲਵਾਉਂਦੇ ਹਾਂ। ਬੁਖਾਰ ਹੁੰਦਾ ਲਗਵਾਉਂਦੇ ਹਾਂ ਨਾ, ਸਾਨੂੰ ਇਹ ਪਤਾ ਵੀ ਤਿੰਨ ਦਿਨ ਲਈ ਬੁਖਾਰ ਚੜ੍ਹਨਾ ਤਾਂ ਵੀ ਲਗਵਾਉਂਦੇ ਹਾਂ।
ਬਿਲਕੁਲ ਜੀ।
ਸਾਨੂੰ ਪਤਾ ਨਹੀਂ ਜੀ ਇਹਨੇ ਥੋੜ੍ਹਾ ਜਿਹਾ ਪਤਲਾ ਜਿਹਾ ਹੋ ਜਾਣਾ ਸੁੱਕਣਾ, ਤਾਂ ਵੀ ਲਵਾਉਂਦੇ ਹਾਂ, ਫਿਰ ਉਹ ਕਿਉਂ ਲਗਵਾਉਂਦੇ ਹਾਂ?
ਉਹ ਵੀ ਤਾਂ ਬਿਮਾਰੀ ਤੋਂ ਬਚਾਉਣ ਲਈ ਹੈ।
ਬਿਮਾਰੀਆਂ ਹਨ, ਬਿਲਕੁਲ।
ਸੋ ਜੇ ਇਹਨੂੰ ਆਪਾਂ ਬੱਚਿਆਂ ਵਾਂਗੂ ਇਹਨਾਂ ਨੂੰ ਪਾਲਿਆ ਤੇ ਨੈਚੁਰਲੀ ਉਹਨਾਂ ਦੀ ਸਿਹਤ ਦਾ ਧਿਆਨ ਰੱਖਣਾ ਵੀ ਸਾਡੀ ਡਿਊਟੀ ਹੈ ਤੇ ਜਿਹੜੇ ਪ੍ਰੀਵੈਂਟਿਵ ਮੈਜਰਸ ਲੈਣੇ ਵੀ ਡਿਊਟੀ ਹੈ। ਔਰ ਹੁਣ ਤਾਂ ਪੰਜਾਬ ਸਰਕਾਰ ਇੰਨੀਆਂ ਜ਼ਿਆਦਾ ਸਹੂਲਤਾਂ ਦੇ ਰਹੀ ਹੈ ਵੀ ਸਾਰਾ ਕੁਝ ਫ੍ਰੀ ਤੁਹਾਡੇ ਦੁਆਰ ਦੇ ਉੱਤੇ ਆ ਕੇ ਮਿਲਦਾ ਪਿਆ, ਜੇ ਆਪਾਂ ਉਹ ਫੈਸਿਲਿਟੀ ਵੀ ਨਾ ਲਈਏ ਤੇ ਫਿਰ ਉਹ ਗਲਤ ਗੱਲ।
ਜੀ ਬਿਲਕੁਲ। ਸੋ ਫ੍ਰੀ ਦੀ ਗੱਲ ਤੋਂ ਇੱਕ ਸਵਾਲ ਹੋਰ ਸੀਗਾ ਵੀ ਜਦੋਂ ਪਸ਼ੂ ਪਾਲਕ ਸਿਵਲ ਹਸਪੀਟਲ ਦੇ ਵਿੱਚ ਜਾਂਦਾ, ਜਿੱਥੇ ਪਸ਼ੂਆਂ ਦਾ ਡਾਕਟਰ ਜਿਹੜਾ ਹੈਗਾ ਆਪਣਾ ਪਸ਼ੂਆਂ ਦੀ ਡਿਸਪੈਂਸਰੀ ਦੀ ਗੱਲ ਕਰ ਲੈਂਦੇ ਆ, ਚਲਾ ਜਾਂਦਾ, ਸੋ ਉੱਥੇ ਸਰਕਾਰ ਵੱਲੋਂ ਕਿਹੜੀਆਂ ਕਿਹੜੀਆਂ ਪਸ਼ੂ ਪਾਲਕ ਲਈ ਦਵਾਈਆਂ ਹੁੰਦੀਆਂ ਨੇ ਜਾਂ ਕਿਹੜੀ ਮੈਡੀਸਿਨ ਉਪਲਬਧ ਹੁੰਦੀਆਂ ਨੇ ਉੱਥੇ?
ਮੈਡੀਸਨਸ ਦੀ ਜੇ ਲਿਸਟ ਆਪਾਂ ਕਹੀਏ, ਜਿਹੜੀਆਂ ਮੈਂ ਅਦਰਵਾਈਜ਼ ਮੈਡੀਸਨ ਬਹੁਤ ਵੱਡੀਆਂ ਹੁੰਦੀਆਂ ਨੇ, ਬਟ because ਜਿਹੜੀ ਜਿਹੜੀ ਸੀਜ਼ਨ ਦੇ ਹਿਸਾਬ ਨਾਲ ਮੈਡੀਸਨ ਚਾਹੀਦੀਆਂ ਉਹ ਪੰਜਾਬ ਸਰਕਾਰ ਉਪਲਬਧ ਕਰਵਾਉਂਦੀ ਹੈ।
ਜੀ ਠੀਕ ਹੈ ਜੀ।
ਜਿਵੇਂ ਹੁਣ ਪਿੱਛੇ ਜੇ ਗਰਮੀਆਂ ਦੇ ਸੀਜ਼ਨ ਚਿੱਚੜਾਂ ਦੀ ਦਵਾਈਆਂ ਉਹ ਖਰੀਦ ਕੀਤੀ ਗਈ, ਉਹ ਦਿੱਤੀਆਂ ਗਈਆਂ।
ਜੀ।
ਡੀਵਰਮਰ ਜਿਹੜਾ ਉਹ ਪਹਿਲੀ ਵਾਰੀ ਹੋਇਆ ਵੀ ਪੰਜਾਬ ਸਰਕਾਰ ਨੇ ਜਿਹੜਾ ਡੀਵਰਮਰ ਹਰ ਘਰ ਤੱਕ ਪਹੁੰਚਾਇਆ।
ਹੂੰ ਹੂੰ
ਗੌਰਮੈਂਟ ਆਫ ਇੰਡੀਆ the scheme ਸੀ, ਉਹਦੇ ਵਿੱਚ ਜਿਹੜੇ ਪਸ਼ੂਆਂ ਨੂੰ ਮਲੱਪ ਰਹਿਤ ਕਰਨ ਦੇ ਲਈ ਦਵਾਈ ਖਰੀਦੀ ਗਈ ਔਰ ਇਹ ਸੀ ਵੀ ਇੱਕ ਇੱਕ ਜਾਨਵਰ ਨੂੰ ਵੀ ਦੇਣੀ ਹੈ। ਸੋ ਸਾਡੇ ਜਿਹੜੇ ਆਪਣੇ ਕਰਮਚਾਰੀ ਸਨ, ਅਧਿਕਾਰੀ ਸਨ, ਉਹ ਇੱਕ ਇੱਕ ਘਰ ਤੱਕ ਪਹੁੰਚ ਕੇ ਉਹਨਾਂ ਨੇ ਉਹ ਡੀਵਰਮਿੰਗ ਦੀ ਦਿੱਤੀ ਹੈ।
ਜੀ
ਰੂਟੀਨ ਜਿਹੜੀ ਮੈਡੀਸਨ ਡੇਲੀ ਯੂਜ਼ ਦੇ ਵਿੱਚ ਆਉਣ ਵਾਲੀ ਹੈ, ਉਹ ਮੈਡੀਸਨਸ ਕੋਸ਼ਿਸ਼ ਹੁੰਦੀ ਹੈ ਵੀ ਉਪਲਬਧ ਹੋਏ। ਕਈ ਵਾਰੀ ਜਿਹੜੇ ਐਂਟੀਬਾਇਓਟਿਕਸ ਤੇ ਦੂਸਰੀਆਂ ਚੀਜ਼ਾਂ ਨੇ ਜਿਹੜੀਆਂ ਕਿ ਬਹੁਤ ਜ਼ਿਆਦਾ ਕੋਸਟਲੀ ਜਾਂ ਕਈ ਵਾਰੀ ਸਟੋਰ ਨਹੀਂ ਕੀਤੀਆਂ ਜਾ ਸਕਦੀਆਂ, ਉਹ ਅਵੋਇਡ ਕੀਤੀਆਂ ਜਾਂਦੀਆਂ ਨੇ ਵੀ ਜਿਨ੍ਹਾਂ ਨੂੰ ਪ੍ਰੋਪਰ ਮੇਨਟੇਨ ਨਾ ਕਰ ਸਕੀਏ ਉਹ ਨਹੀਂ ਦਿੱਤੀਆਂ ਜਾਂਦੀਆਂ।
ਜੀ।
ਰੂਟੀਨ ਵਾਲੀਆਂ ਮੈਡੀਸਨ ਜਿਹੜੀਆਂ ਨੇ ਉਹ ਹਸਪੀਟਲ ਡਿਸਪੈਂਸਰੀਜ਼ ਦੇ ਵਿੱਚ ਅਵੇਲੇਬਲ ਹੁੰਦੀਆਂ।
ਸੋ ਉੱਥੋਂ ਪਸ਼ੂ ਪਾਲਕ ਜਿਹੜਾ ਹੈਗਾ ਲਾਹਾ ਲੈ ਸਕਦਾ ਉਹਨਾਂ ਨੂੰ।
ਬਿਲਕੁਲ
ਜੀ। ਸੋ ਇਹਦੇ ਨਾਲ ਨਾਲ ਇੱਕ ਆਪਾਂ ਗੱਲ ਕਰਦੇ ਹਾਂ ਜੀ ਪਸ਼ੂ ਧਨ ਗਣਨਾ ਬਾਰੇ।
ਜੀ।
ਸੋ ਆਖਿਰ ਕੀ ਹੈ ਉਹ ਤੇ ਇਹਦਾ ਤਿਉਹਾਰ ਜਿਹੜਾ ਹੈਗਾ ਕਿਸ ਬੇਸ ਤੇ ਮਨਾਇਆ ਜਾਂਦਾ ਤੇ ਪੰਜਾਬ ਸਰਕਾਰ ਦੇ ਜਿਹੜੇ ਮਹਿਕਮੇ ਦੇ ਲਈ ਕਿਆ ਕਿਆ ਪੁਖਤੇ ਪ੍ਰਬੰਧ ਕੀਤੇ ਜਾਂਦੇ ਆ?
ਜੀ, ਇਹ ਇਸ ਵਾਰੀ ਇੱਕੀਵੀਂ ਜਿਹੜੀ ਹੈ ਪਸ਼ੂ ਧਨ ਗਣਨਾ ਜਿਹੜੀ ਸਟਾਰਟ ਹੋ ਰਹੀ ਹੈ ਹੁਣ ਆਪਣੀ ਸਤੰਬਰ ਤੋਂ, ਗਵਰਨਮੈਂਟ ਆਫ ਇੰਡੀਆ ਦਾ ਹੈ, ਸਾਰੇ ਇੰਡੀਆ ਦੇ ਵਿੱਚ ਇਹ ਪਸ਼ੂ ਧਨ ਗਣਨਾ ਹੋਣੀ ਹੈ ਜੀ।
ਜੀ।
ਸੋ ਸਤੰਬਰ ਦੀ ਟੈਂਟੇਟਿਵ ਡੇਟ ਹੈ ਜਿਹਦੇ ਤੋਂ ਸਟਾਰਟ ਹੋਣੀ ਹੈ। ਨਾਰਮਲੀ ਜਿਹੜੀ ਵੀਹਵੀਂ ਜਿਹੜੀ ਪਸ਼ੂ ਧਨ ਗਣਨਾ ਸੀ ਉਹ ਦੋ ਹਜ਼ਾਰ ਉੱਨੀ ਦੇ ਵਿੱਚ ਹੋਈ ਸੀ, ਸੋ ਹਰ ਪੰਜ ਸਾਲ ਬਾਅਦ ਹੁੰਦੀ ਹੈ।
ਜੀ।
ਇਹਦੇ ਵਿੱਚ ਆਧਾਰ ਕੀ ਮੰਨਿਆ ਜਾਂਦਾ ਵੀ ਕਿੰਨੇ ਘਰ ਨੇ ਟੋਟਲ, ਉਹਨਾਂ ਘਰਾਂ ਦੇ ਵਿੱਚ ਕਿੰਨੇ ਪਸ਼ੂ ਨੇ, ਦੁਧਾਰੂ ਕਿੰਨੇ ਨੇ, ਕਿਹੜੀ ਕਿਹੜੀ ਉਮਰ ਦੇ ਨੇ, ਉਹਨਾਂ ਦੇ ਕੋਲ ਕਿਹੜੇ ਔਜ਼ਾਰ ਨੇ। ਇਹਨਾਂ ਦੇ ਵਿੱਚ ਪਹਿਲੀ ਵਾਰੀ ਹੋ ਰਿਹਾ ਵੀ ਈਵਨ ਡੌਗਸ ਤੇ ਕੈਟਸ ਦੀ ਵੀ ਉਹਨਾਂ ਨੇ ਪਸ਼ੂ ਧਨ ਗਣਨਾ ਦੇ ਵਿੱਚ ਐਂਟਰੀ ਕਰ ਰਹੇ ਹੈ।
ਹੂੰ ਹੂੰ
ਸਪੈਸੀਫਿਕ ਹੈ ਵੀ ਜਿਵੇਂ ਪੰਜਾਬ 'ਚ ਮੁਰ੍ਹਾ ਆਪਣੇ ਬਹੁਤ ਜ਼ਿਆਦਾ ਹੈ, ਸੋ ਇਹ ਕਿੰਨੀ ਹੈ, ਕੋਈ ਇਹੋ ਜਿਹੀ ਪ੍ਰਜਾਤੀ ਤਾਂ ਨਹੀਂ ਜਿਹੜੀ ਬਿਲਕੁਲ ਹੀ ਜਾ ਰਹੀ ਹੈ, ਨਹੀਂ ਮਤਲਬ ਅਲੋਪ ਹੋ ਰਹੀ ਹੈ।
ਜੀ। ਹੂੰ ਹੂੰ
ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਨੇ, ਜਿਹੜੇ ਜਿਹੜੇ ਮਸ਼ੀਨਰੀ ਦੇ ਵਿੱਚ ਔਜ਼ਾਰ, ਉਹਨਾਂ ਦੀ ਦੁੱਧ ਦੀ ਪ੍ਰੋਡਕਸ਼ਨ ਕਿੰਨੀ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹਦੇ 'ਚ ਹੋਣੀਆਂ ਨੇ। ਸੋ ਜਦੋਂ ਵੀ ਪਸ਼ੂ ਧਨ ਗਣਨਾ ਸਟਾਰਟ ਹੁੰਦੀ ਹੈ, ਜਿਹੜੇ ਵੀ ਅਧਿਕਾਰੀ, ਕਰਮਚਾਰੀ, ਸੁਪਰਵਾਈਜ਼ਰ ਇਹਦੇ ਵਿੱਚ ਲੱਗਣੇ ਆ ਜੀ, ਇਨੂਮਰੇਟਰਸ ਨੇ ਸਾਰੇ, ਜਿਨ੍ਹਾਂ ਨੇ ਘਰ ਘਰ ਜਾ ਕੇ ਇਹਦੀ ਆਪਣੇ ਰਿਪੋਰਟਸ ਲੈਣੀਆਂ ਨੇ।
ਜੀ।
ਇਹ ਨਾ ਕੋਈ ਸੋਚੇ, ਕਈ ਵਾਰੀ ਪਸ਼ੂ ਪਾਲਕ ਵੀਰ ਸੋਚਣ ਲੱਗ ਪੈਂਦੇ, ਨਹੀਂ ਨਹੀਂ ਇਹਨਾਂ ਨੂੰ ਡਾਟਾ ਨਹੀਂ ਦੇਣਾ, ਪਤਾ ਨਹੀਂ ਕੋਈ ਟੈਕਸ ਨਾ ਲੱਗ ਜਾਏ ਜਾਂ ਕੁਛ ਨਾ ਲੱਗ ਜਾਏ।
ਜੀ ਜੀ
ਕੋਈ ਇਸ ਤਰ੍ਹਾਂ ਦੀ ਗੱਲਬਾਤ ਨਹੀਂ ਹੈ। ਰੂਟੀਨ ਸੈਂਸਿਸ ਹੈ ਜਿਹੜਾ ਕਿ ਹਰ ਪੰਜ ਸਾਲ ਬਾਅਦ ਹੋਣਾ ਹੈ। ਸੋ ਜਦੋਂ ਵੀ ਤੁਹਾਡੇ ਘਰ ਆਉਂਦੇ ਆ, ਤੁਸੀਂ ਉਹਨਾਂ ਨੂੰ ਕੋਆਪਰੇਟ ਕਰੋ ਤੇ ਸਹੀ ਇਨਫੋਰਮੇਸ਼ਨ ਦਿਓ। ਕਾਰਨ ਸਪੋਜ਼ ਕਰੋ ਅੱਜ ਅਸੀਂ ਸੋਚ ਲਿਆ ਵੀ ਮੇਰੇ ਕੋਲ ਵੀਹ ਪਸ਼ੂ ਨੇ ਜਾਂ ਪੰਜਾਹ ਪਸ਼ੂ ਨੇ ਆਪਾਂ, ਤੇ ਅਸੀਂ ਕਿਹਾ ਨਹੀਂ ਜੀ ਦੋ ਕੁ ਹੀ ਨੇ ਸਾਡੇ ਕੋਲ।
ਹੂੰ
ਜਦੋਂ ਕੋਈ ਵੀ ਸਟੇਟ ਦੀਆਂ ਨੀਤੀਆਂ ਤਿਆਰ ਹੁੰਦੀਆਂ ਨੇ ਇਹਨਾਂ ਦੀ ਭਲਾਈ ਲਈ, ਉਹ ਇਸ ਸੈਂਸਿਸ ਦੇ ਬੇਸ 'ਤੇ ਹੁੰਦੀਆਂ ਨੇ।
ਜੀ।
ਸੋ ਜੇ ਸਾਡੀ ਪਾਪੂਲੇਸ਼ਨ ਘੱਟ ਸ਼ੋ ਕੀਤੀ ਹੋਏਗੀ ਤੁਸੀਂ, ਤੇ ਨੈਚੁਰਲੀ ਜਿਹੜੇ ਅਸੀਂ ਅੱਗੋਂ ਫੰਡਸ ਜਿਹੜੇ ਆਣੇ ਉਹ ਵੀ ਉਨੇ ਕੁ ਹੀ ਆਣੇ ਆ, ਤੇ ਜਿਹੜੀਆਂ ਪਸ਼ੂ ਭਲਾਈ ਦੀਆਂ ਸਕੀਮਾਂ ਉਹ ਸਾਰਿਆਂ ਤੱਕ ਨਹੀਂ ਪਹੁੰਚ ਸਕਣਗੀਆਂ। ਸੋ ਸਹੀ ਜਦੋਂ ਤੁਸੀਂ ਨੰਬਰ ਦਿਓਗੇ, ਜਦੋਂ ਸਰਕਾਰ ਨੂੰ ਪਤਾ ਵੀ ਇੰਨਾ ਜ਼ਿਆਦਾ ਇਹਦੇ ਵਿੱਚ ਐਨੀਮਲ ਇਨਵੋਲਵਡ ਨੇ, ਤੇ ਨੈਚੁਰਲੀ ਸਕੀਮਾਂ ਵੀ ਉਸੇ ਹਿਸਾਬ ਨਾਲ ਹੀ ਤਿਆਰ ਹੁੰਦੀਆਂ। ਥੋੜ੍ਹੇ ਜਿਹੇ ਬੈਚ ਲਈ ਸਕੀਮਾਂ ਵੀ ਨਹੀਂ ਤਿਆਰ ਹੁੰਦੀਆਂ। ਸੋ ਜਦੋਂ ਸਕੀਮਾਂ ਤਿਆਰ ਹੋਣਗੀਆਂ, ਗਵਰਨਮੈਂਟ ਆਫ ਇੰਡੀਆ ਤੋਂ ਜਾਂ ਸਟੇਟ ਗਵਰਨਮੈਂਟ ਤੋਂ ਜਿਹੜੇ ਫੰਡਸ ਵੀ ਉਸੇ ਤਰੀਕੇ ਨਾਲ ਸਾਨੂੰ ਮਿਲਣਗੇ।
ਜੀ।
ਸੋ ਉਸ ਉਸ ਦੇ ਨਾਲ ਵੱਧ ਤੋਂ ਵੱਧ ਅਸੀਂ ਫਾਇਦਾ ਕਰ ਸਕਦੇ ਹਾਂ ਜਿਹੜੀਆਂ ਵੀ ਸਕੀਮਸ ਪਸ਼ੂ ਭਲਾਈ ਦੀਆਂ ਆਉਣਗੀਆਂ।
ਠੀਕ ਹੈ,
ਸੋ ਜਿਹੜੀ ਇਨਫੋਰਮੇਸ਼ਨ ਹੈ ਬਿਲਕੁਲ ਸਹੀ ਇਨਫੋਰਮੇਸ਼ਨ ਦਿਓ, ਕੋਈ ਇਹਦੇ ਵਿੱਚ ਡਰਨ ਦੀ ਗੱਲ ਨਹੀਂ, ਕੋਈ ਟੈਕਸ ਦਾ ਡਰਨ ਦੀ ਗੱਲ, ਕੋਈ ਕੁਝ ਨਹੀਂ ਇਸ ਤਰ੍ਹਾਂ ਦਾ ਜੀ।
ਠੀਕ ਹੈ ਜੀ। ਸੋ ਮਤਲਬ ਪਸ਼ੂ ਪਾਲਕਾਂ ਦੀ ਭਲਾਈ ਦੇ ਲਈ ਹੀ ਸਕੀਮਾਂ ਜਿਹੜੀਆਂ ਬਣਾਈ ਜਾ ਰਹੀਆਂ, ਉਹਦਾ ਮਤਲਬ ਪੂਰਾ ਡਾਟਾ ਦੇਣਾ ਜ਼ਰੂਰੀ ਹੈਗਾ।
ਬਿਲਕੁਲ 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 ਹੈ ਹੀ ਉਹਨਾਂ ਲਈ।
ਸੋ ਇਹਦੇ ਨਾਲ ਨਾਲ ਪਸ਼ੂ ਪਾਲਕਾਂ ਦੇ ਵਿੱਚ ਅੱਜ ਕੱਲ੍ਹ ਦੇਖਿਆ ਕਰੇਜ਼ ਜਿਹੜਾ ਬੱਕਰੀ ਦਾ ਬਹੁਤ ਜ਼ਿਆਦਾ ਵਧਣ ਲੱਗ ਗਿਆ ਹੈਗਾ। ਸੋ ਬੱਕਰੀਆਂ ਦੇ ਲਈ ਫਿਰ ਕੀ ਪੁਖਤਾ ਹੈਗਾ ਵੀ ਮਤਲਬ ਕੋਈ ਟ੍ਰੇਨਿੰਗਾਂ ਸਰਕਾਰ ਵੱਲੋਂ ਜਾਂ ਕਿਹੜੀ ਨਸਲ ਦਾ ਪਾਲਣ ਉਹਨਾਂ ਨੂੰ ਕਰਨਾ ਚਾਹੀਦਾ ਹੈ?
ਯੈਸ ਯੈਸ ਯੈਸ, ਬਿਲਕੁਲ। ਜਿਹੜਾ ਬੱਕਰੀ ਪਾਲਣ ਲਈ ਵੀ, ਸੂਰ ਪਾਲਣ ਲਈ ਵੀ, ਈਵਨ ਭੇਡਾਂ ਦੇ ਪਾਲਣ ਲਈ ਵੀ ਸਾਡੇ ਟ੍ਰੇਨਿੰਗ ਇੰਸਟੀਚਿਊਟ ਪਟਿਆਲਾ ਜਿਹੜਾ, ਉੱਥੇ ਬਕਾਇਦਾ ਟ੍ਰੇਨਿੰਗਸ ਲੱਗਦੀਆਂ ਨੇ, ਉਹਦਾ ਸਕੇਡਿਊਲ ਇੱਕ ਤਿਆਰ ਹੁੰਦਾ ਜੀ।
ਜੀ।
ਸੋ ਉਹ ਟਾਈਮ ਟੂ ਟਾਈਮ ਜਿਹੜੇ ਜ਼ਿਲ੍ਹੇ ਦੇ ਡਿਪਟੀ ਡਾਇਰੈਕਟਰ ਸਾਹਿਬਾਨ ਉਹਨਾਂ ਤੱਕ ਭੇਜਿਆ ਜਾਂਦਾ, ਉਹਨਾਂ ਨੂੰ ਕਿਹਾ ਜਾਂਦਾ ਵੀ ਤੁਸੀਂ ਜਿਹੜੇ ਵੀ ਫਾਰਮਰਸ ਇਹਦੇ ਵਿੱਚ ਭੇਜਣੇ ਆ, ਫਾਰਮਰ ਸਾਡੇ ਕੋਲ ਉੱਥੇ ਆਉਂਦੇ ਆ, ਟ੍ਰੇਨਿੰਗ ਲੈ ਕੇ ਬਕਾਇਦਾ ਉਹਨਾਂ ਨੂੰ ਸਰਟੀਫਿਕੇਟ ਦਿੱਤਾ ਜਾਂਦਾ।
ਠੀਕ ਹੈ ਜੀ।
ਉਹ ਸਰਟੀਫਿਕੇਟ ਉਹਨਾਂ ਦਾ ਹੈਲਪਫੁਲ ਹੁੰਦਾ ਜਦੋਂ ਕਿਤੇ ਉਹਨਾਂ ਨੇ ਬੈਂਕ ਤੋਂ ਕਰਜ਼ਾ ਲੈਣਾ।
ਕਰਜ਼ਾ ਲੈਣਾ ਜੀ।
ਸੋ ਸਰਟੀਫਿਕੇਟ ਦੇਖ ਕੇ ਹੀ ਕਰਜ਼ਾ ਦਿੱਤਾ ਜਾਂਦਾ ਹੈ। ਬੱਕਰੀਆਂ ਦਾ ਨਾਰਮਲੀ ਆਪਣੇ ਥੋੜ੍ਹੀ ਜਿਹੀ ਜਗ੍ਹਾ ਦੇ ਵਿੱਚ ਹੀ ਜਿਹੜਾ ਫਾਰਮ ਖੋਲ੍ਹਿਆ ਜਾ ਸਕਦਾ। ਅੱਗੇ ਜਾ ਕੇ ਤਾਂ ਜੇ ਦੇਖਿਆ ਜਾਏ ਤਾਂ ਗੋਟ ਫਾਰਮਿੰਗ ਦਾ ਸਿਰਫ ਉਹਨੂੰ ਆਪਾਂ ਜੇ ਮਿਲਕ ਪੁਆਇੰਟ ਆਫ View ਨਾਲ ਹੀ ਦੇਖੀਏ, ਨਾਰਮਲੀ ਆਪਾਂ ਦੇਖਦੇ ਮੀਟ ਪੁਆਇੰਟ ਆਫ View ਨਾਲ, ਜੇ even milk point of View ਨਾਲ ਦੇਖੀਏ ਵੀ ਤੇ ਵੱਧ ਤੋਂ ਵੱਧ ਜਿਹੜੀ ਸੇਲ ਹੈ ਕਿ ਜਿਨ ਦਿਨਾਂ ਦੇ ਜਿਨ੍ਹਾਂ ਦਿਨਾਂ ਦੇ ਵਿੱਚ ਡੇਂਗੂ ਫੀਵਰ ਹੁੰਦਾ, ਸੋ ਪਬਲਿਕ ਦੇ ਵਿੱਚ ਸਭ ਤੋਂ ਜ਼ਿਆਦਾ ਸੇਲ ਉਸ ਚੀਜ਼ ਦੀ ਹੁੰਦੀ ਹੈ।
ਹੂੰ ਮੀਟ ਪੁਆਇੰਟ ਹੁੰਦਾ ਹੈਗਾ,
ਸੋ ਦੁੱਧ ਦਾ ਦੇਖੋ ਤੁਸੀਂ, ਉਹ ਰੇਟ ਉਹ ਹੁੰਦਾ ਜਿਹੜਾ ਆਪਾਂ ਸੋਚ ਕੇ ਹੈਰਾਨ ਹੋ ਜਾਂਦੇ ਹਾਂ।
ਰੇਟ ਵੀ ਉਦੋਂ ਦੁੱਧ ਦਾ ਹਾਈ ਹੋਇਆ ਹੁੰਦਾ ਜੀ।
ਸੋ ਇਸ ਕਰਕੇ ਜਿਹੜਾ ਇਹਨਾਂ ਜਿਹੜੀ ਚੀਜ਼ ਨੂੰ ਆਪਾਂ ਜੇ ਮਿਲਕ ਪ੍ਰੋਡਕਸ਼ਨ ਦੇ ਤੌਰ 'ਤੇ ਵੀ ਲਵਾਂਗੇ ਤਾਂ ਬੜਾ ਬਹੁਤ ਹੀ ਫਾਇਦੇਮੰਦ ਹੈ, ਬਹੁਤ ਜ਼ਿਆਦਾ। ਐਂਡ ਜਗ੍ਹਾ ਘੱਟ ਘੇਰਨੀ ਹੈ, ਜਿਹੜੀ ਮੈਨੇਜਮੈਂਟ ਕਾਸਟ ਹੈ ਉਹ ਵੀ ਬਹੁਤ ਥੋੜ੍ਹੀ ਹੈ ਅਤੇ ਸੌਖੇ ਤਰੀਕੇ ਨਾਲ ਹਰ ਕੋਈ ਰੱਖ ਵੀ ਸਕਦਾ।
ਜੀ
ਹੁਣ ਇਹਦਾ ਰੁਝਾਨ ਇਹਦੇ ਇਸ ਸਾਈਡ 'ਤੇ ਕਾਫੀ ਜ਼ਿਆਦਾ ਹੋਇਆ ਬੱਕਰੀ ਪਾਲਣ ਵੱਲ।
ਜੀ। ਸੋ ਮਤਲਬ ਜੇ ਕੋਈ ਸ਼ੁਰੂਆਤ ਕਰਦਾ ਤਾਂ ਉਹ ਘੱਟੋ ਘੱਟ ਕਿੰਨੀਆਂ ਕੁ ਬੱਕਰੀਆਂ ਦੇ ਨਾਲ ਸ਼ੁਰੂ ਕਰ ਸਕਦਾ ਹੈਗਾ?
ਡਿਪੈਂਡ ਕਰਦਾ ਜਗ੍ਹਾ ਕਿੰਨੀ ਹੈ ਤੁਹਾਡੇ ਕੋਲ।
ਜੀ।
ਨਾਰਮਲੀ ਅਸੀਂ ਦੇਖਿਆ ਜਿਹੜਾ ਛੋਟੇ ਤੋਂ ਛੋਟਾ ਘਰ ਹੈ ਉਹਦੇ 'ਚ ਵੀ ਚਾਲੀ ਪੰਜਾਹ ਤਾਂ ਹੁੰਦੀਆਂ ਹੀ ਨੇ ਜੀ, ਯੂਨਿਟ ਇੱਕ ਪੰਜਾਹ ਪਲੱਸ ਪੰਜ ਦਾ ਜੋ ਵੀ ਉਹ ਇਸ ਤਰ੍ਹਾਂ ਦਾ ਤਿਆਰ ਕਰਦੇ। ਸੋ ਪਹਿਲਾਂ ਟ੍ਰੇਨਿੰਗ ਲੈ ਕੇ ਮੈਨੇਜਮੈਂਟ ਕਿਵੇਂ ਕਰਨੀ ਹੈ, ਵੈਕਸੀਨੇਸ਼ਨ ਉਹਦੀ ਕਿਵੇਂ ਕਰਨੀ ਹੈ, ਸਾਰਾ ਕੁਝ ਲੈ ਕੇ ਬਾਅਦ ਦੇ ਵਿੱਚ ਤੁਸੀਂ ਉਹ ਸਟਾਰਟ ਕਰ ਸਕਦੇ ਹੋ।
ਜੀ, ਸ਼ੁਰੂ ਕਰ ਸਕਦੇ ਹਾਂ
ਅਦਰਵਾਈਜ਼ ਕਿਸੇ ਵੀ ਤਰ੍ਹਾਂ ਦੀ ਕੋਈ ਪਸ਼ੂ ਪਾਲਣ ਧੰਦੇ ਨਾਲ ਰਿਲੇਟਡ ਕੋਈ ਵੀ ਕਿਤੇ ਤੁਹਾਡੀ ਕੁਐਰੀ ਹੈ, ਜਿਹੜੀ ਵੀ ਨੇੜੇ ਦੀ ਪਸ਼ੂ ਸੰਸਥਾ ਹੈ, ਤੁਸੀਂ ਉਹਨਾਂ ਨਾਲ ਕੰਟੈਕਟ ਕਰ ਲਓ, ਕਿਉਂਕਿ ਪਸ਼ੂ ਪਾਲਣ ਵਿਭਾਗ ਦਾ ਜਿਹੜਾ ਮੇਨ ਮੈਂਡੇਟ ਹੀ ਇਹੀ ਹੈ ਵੀ ਜਦੋਂ ਅਸੀਂ ਸਹਾਇਕ ਧੰਦਿਆਂ ਨੂੰ ਪ੍ਰਮੋਟ ਕਰਾਂਗੇ ਤਾਂ ਨੈਚੁਰਲੀ ਜਿਹੜਾ ਸਾਡਾ ਯੂਥ ਹੈ ਉਹ ਪੰਜਾਬ ਦੇ ਵਿੱਚ ਹੀ ਰਹੇਗਾ ਤੇ ਬਾਹਰ ਜਾਣ ਤੋਂ ਗੁਰੇਜ਼ ਕਰੇਗਾ।
ਜੀ। ਜੀ,
ਔਰ ਕਈ ਥਾਵਾਂ 'ਤੇ ਸਾਡੇ ਮਾਨਯੋਗ ਮੰਤਰੀ ਸਾਹਿਬ ਜੀ ਐਗਜ਼ਾਮਪਲ ਦਿੰਦੇ ਹੁੰਦੇ, ਕਹਿੰਦੇ ਉਹਨਾਂ ਦੇ ਕੋਈ ਪਰਸਨ ਨੋਨ ਸੀ, ਉਹਦੇ ਕੋਲ ਸਿਰਫ ਦੋ ਮੱਝਾਂ ਸੀ ਤੇ ਦੋ ਮੱਝਾਂ ਤੋਂ ਉਹਨੇ ਹੌਲੀ ਹੌਲੀ ਵਧਾ ਵਧਾ ਕੇ ਇਸ ਟਾਈਮ ਕਿੰਨੇ ਏਕੜ ਜ਼ਮੀਨ ਵੀ ਹੈਗੀ ਉਹਦੀ ਜੀ।
ਠੀਕ ਹੈ ਜੀ।
ਮਤਲਬ ਉਹਨਾਂ ਨੇ ਮੈਨੂੰ ਜੋ ਐਗਜ਼ਾਮਪਲ ਦਿੱਤੀ, ਸੌ ਏਕੜ ਦੇ ਕਰੀਬ ਜ਼ਮੀਨ ਵੀ ਹੈਗੀ ਉਸ ਬੰਦੇ ਦੀ।
ਠੀਕ ਹੈ
ਸੋ ਨਾਲ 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 ਬਿਜ਼ਨਸ ਕਰੀ ਗਿਆ। ਨੈਚੁਰਲੀ ਜਦੋਂ ਪ੍ਰੋਡਕਸ਼ਨ ਹੈ ਤੇ ਹੁਣ ਐਨੀਮਲਸ ਵੀ ਬਹੁਤ ਜ਼ਿਆਦਾ ਵਧਾ ਲਏ ਉਹਨੇ। ਸੋ ਜੇ ਇੱਕ ਯੂਥ ਜਿਹੜਾ ਸੋਚ ਲਿਆ ਜਿਹਨੇ ਵੀ ਮੈਂ ਇਸ ਧੰਦੇ ਨੂੰ ਪ੍ਰਫੁੱਲਿਤ ਕਰਨਾ ਹੈ, ਜਿੱਥੇ ਉਹ ਧੰਦਾ ਪ੍ਰਫੁੱਲਿਤ ਹੋਏਗਾ ਉਹ ਆਪਣੀ ਜਿਹੜੀ ਸਟੇਟਸ ਹੈ ਉਹ ਵੀ ਤਾਂ ਵੱਧਦਾ ਉਸਦਾ।
ਜੀ,
ਸੋ ਇਸ ਚੀਜ਼ ਦੇ ਵਿੱਚ ਕੋਈ ਇਹਦੇ 'ਚ ਗੁਰੇਜ਼ ਨਹੀਂ ਹੈ। ਅਸੀਂ ਬਾਹਰ ਭੱਜਨੇ, ਬਾਹਰਲੇ ਦੇਸ਼ਾਂ 'ਚ ਜਾ ਕੇ ਆਪਾਂ ਜਿਹੜੇ ਕੰਮ ਕਰਨੇ ਆਪਣੇ ਜੇ ਆਪਣੇ ਪੰਜਾਬ ਦੇ ਵਿੱਚ ਹੀ ਧਰਤੀ 'ਤੇ ਰਹਿ ਕੇ ਕਰਾਂਗੇ, ਇੱਜ਼ਤ ਨਾਲ ਕਰਾਂਗੇ ਔਰ ਪੰਜਾਬ ਦੀ ਜਿਹੜੀ ਗਰੋਥ ਹੈ ਉਹਦੇ ਵਿੱਚ ਵੀ ਆਪਾਂ ਯੋਗਦਾਨ ਪਾਵਾਂਗੇ।
ਯੋਗਦਾਨ ਪਾ ਸਕਦੇ ਹਾਂ ਜੀ। ਸੋ ਸਰ, ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਜਿਹੜੀ ਕੀਮਤੀ ਜਾਣਕਾਰੀ ਪਸ਼ੂ ਪਾਲਕ ਵੀਰਾਂ ਨਾਲ ਸਾਂਝੀ ਕੀਤੀ ਹੈਗੀ ਆ, ਸੋ ਇਹਦੇ ਲਈ ਬਹੁਤ ਬਹੁਤ ਧੰਨਵਾਦ ਜੀ।
ਮੈਂ ਮੈਂ ਤੁਹਾਡਾ ਧੰਨਵਾਦ ਕਰਾਂਗਾ ਜੀ, ਤੁਸੀਂ ਇਹ ਪਲੇਟਫਾਰਮ ਦਿੱਤਾ ਮੈਨੂੰ ਵੀ ਮੈਂ ਪਸ਼ੂ ਪਾਲਕਾਂ ਦੇ ਰੂਬਰੂ ਹੋ ਸਕਾਂ।
ਜੀ
ਧਿਆਨ ਰੱਖੋ, ਮੇਰਾ ਸਿਰਫ ਹਰ ਵਾਰੀ ਮੈਂ ਕਹਿੰਦਾ ਮੈਸੇਜ ਇਹੀ ਰਹੇਗਾ ਵੀ ਪਸ਼ੂਆਂ ਦੇ ਨਾਲ ਜਿੰਨਾ ਆਪਾਂ ਇੱਕ ਜਾਨ ਨੂੰ ਸਮਝ ਕੇ ਇਕੱਲਾ ਧਿਆਨ ਰੱਖਾਂਗੇ, ਉਹਨਾਂ ਦਾ ਬੱਚਿਆਂ ਦੀ ਤਰ੍ਹਾਂ ਧਿਆਨ ਰੱਖਾਂਗੇ, ਉਹਨਾਂ ਉਹਨਾਂ ਤੋਂ ਆਪਾਂ ਵੱਧ ਤੋਂ ਵੱਧ ਫਾਇਦਾ ਲਵਾਂਗੇ।
ਜੀ
ਇਹ ਨਾ ਸੋਚੀਏ ਵੀ ਇਹ ਤਾਂ ਇੱਕ ਮਸ਼ੀਨ ਹੈ ਤੇ ਮਸ਼ੀਨ ਤੋਂ ਵੱਧ ਤੋਂ ਵੱਧ ਐਕਸਟ੍ਰੈਕਟ ਕਰਨਾ, ਬਿਲਕੁਲ ਨਹੀਂ।
ਬਿਲਕੁਲ
ਉਹਨਾਂ ਦੇ ਵਿੱਚ ਵੀ ਜਾਨ ਹੈ, ਉਸੇ ਤਰੀਕੇ ਨਾਲ ਰੱਖੋ। ਟਾਈਮ ਟੂ ਟਾਈਮ ਜਿਹੜੇ ਆਪਣੇ ਤੁਸੀਂ ਵੈਟਨਰੀ ਡਾਕਟਰ ਨੇ ਉਹਨਾਂ ਦੀ ਸਲਾਹ ਲਓ ਜੀ, ਨੇੜੇ ਦੀ ਪਸ਼ੂ ਸੰਸਥਾ ਜਿਹੜੀ ਉੱਥੇ ਜਾ ਕੇ ਉਹਨਾਂ ਕੋਲੋਂ ਗਾਈਡਲਾਈਨਸ ਲਓ, ਜਿਹੜੀ ਮੈਡੀਸਿਨਸ ਆਉਂਦੀ ਉਹ ਲਓ, ਡੀਵਾਰਮਿੰਗ ਕਰੋ, ਮਿਨਰਲ ਮਿਕਸਚਰ ਪਾਓ, ਪਾਣੀ ਹਮੇਸ਼ਾ ਅਵੇਲੇਬਲ ਰੱਖੋ ਤੇ ਸੀਜ਼ਨ ਦੇ ਹਿਸਾਬ ਨਾਲ ਜੇ ਧਿਆਨ ਰੱਖੀਏ ਆਪਣੇ ਬੱਚਿਆਂ ਦਾ ਜਿਵੇਂ ਅਸੀਂ ਰੱਖਦੇ ਹਾਂ, ਤਾਂ ਬੜਾ ਹੀ ਇਹ ਜਿਹੜਾ ਲਾਹੇਵੰਦ ਧੰਦਾ ਹੈ ਸਾਡਾ ਜੀ।
ਜੀ। ਜੀ ਜੀ
ਸੋ ਵੱਧ ਤੋਂ ਵੱਧ ਇਹਨਾਂ ਜੀਵਾਂ ਦਾ, ਇਹਨਾਂ 'ਚ ਵੀ ਜਾਨ ਹੈ, ਇਹਨਾਂ ਦਾ ਵੀ ਧਿਆਨ ਰੱਖੋ, ਅਸੀਂ ਇਹਨਾਂ ਤੋਂ ਵੱਧ ਤੋਂ ਵੱਧ ਫਾਇਦਾ ਤਾਂ ਹੀ ਉਠਾ ਸਕਦੇ ਹਾਂ।
ਠੀਕ ਹੈ ਜੀ, ਧੰਨਵਾਦ ਸਰ।
ਧੰਨਵਾਦ ਜੀ।